ਲਾਕਡਾਊਨ ਦੇ ਦੌਰਾਨ ਜਿੱਥੇ Punjab ਸਰਕਾਰ ਨੇ ਲਾਕਡਾਊਨ ਦੀ ਹਦਾਇਤਾਂ ਅਨੁਸਾਰ ਰੋਜ਼ਮਰਾ ਦੀ ਜ਼ਰੂਰੀ ਵਸਤਾਂ ਦੀਆਂ ਦੁਕਾਨਾਂ ਖੋਲ੍ਹਣ ਦੀ ਛੋਟ ਦਿੱਤੀ ਹੈ, ਉੱਥੇ ਹੀ GYM ਖੋਲ੍ਹਣ ਨੂੰ ਲੈ ਕੇ Punjab GYM ਵੈਲਫੇਅਰ ਸੁਸਾਇਟੀ ਦੀ ਸਮੁੱਚੀ ਟੀਮ ਕੈਬਨਿਟ ਮੰਤਰੀ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਮਿਲੀ ਅਤੇ ਆਪਣਾ ਮੰਗ ਪੱਤਰ ਦਿੱਤਾ।
ਅ, ਸਾਰੇ ਹੀ ਜਿਨ੍ਹਾਂ ਦੇ ਹਲੇ ਕਾਰੋਬਾਰ ਨਹੀਂ ਚੱਲਦੇ, ਉਹਨਾਂ ਚੋਂ ਇੱਕ GYM ਓਨਰਸ ਨੇ। ਬੜੀਆਂ ਵਾਜਬ ਇਹਨਾਂ ਦੀਆਂ ਡਿਮਾਂਡਾਂ ਨੇ। ਦੋ ਦੋ ਮਹੀਨੇ ਤੋਂ ਬੰਦ ਪਏ ਹੈ। ਅ, ਐਡੀ ਵੱਡੀ ਵੱਡੀ ਰਕਮ ਲਗਾ ਕੇ ਇਹਨਾਂ ਨੇ ਆਪਣੇ GYM ਤਿਆਰ ਕੀਤੇ ਹੋਏ ਆ। ਤਿੰਨ ਤਿੰਨ ਚਾਰ ਚਾਰ ਲੱਖ ਕਿਰਾਏ ਨੇ ਜਿਹੜੇ ਇਹਨਾਂ ਨੂੰ ਪੈ ਰਹੇ ਨੇ ਔਰ ਬਿਜਲੀ ਦੇ ਵੀ ਫਿਕਸ ਚਾਰਜਿਸ ਪੈ ਰਹੇ ਆ। ਇਹਨਾਂ ਨੇ ਸਾਰਾ ਅ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਵੀ ਸਾਨੂੰ ਇਹਨਾਂ ਚੋਂ ਛੂਟ ਦਿਲਵਾਈ ਜਾਵੇ, ਐਟਲੀਸਟ ਓਨੇ ਦਿਨ ਲਈ ਜਿੰਨੇ ਦਿਨ ਲਈ ਸਾਡੇ GYM ਬੰਦ ਪਏ ਆ, ਤੇ GYM ਖੋਲ੍ਹਣ ਦਾ ਕੋਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣਾ ਕੇ ਸਾਨੂੰ ਅਲਾਉ ਕੀਤੇ ਜਾਣ। ਜਿਸ ਤਰੀਕੇ ਬਾਕੀ ਬਿਜ਼ਨਸ ਅਲਾਉ ਕੀਤੇ ਆ, ਅਸੀਂ ਉਹਨੂੰ ਬਿਲਕੁਲ ਫਾਲੋ ਕਰਾਂਗੇ ਤੇ ਟੇਕ ਅਪ ਕਰਦੇ ਹਾਂ ਅਸੀਂ ਅਥਾਰਟੀਆਂ ਨਾਲ ਤੇ ਕੁਛ ਨਾ ਕੁਛ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਰਿਲੈਕਸੇਸ਼ਨਸ ਦੀ।
ਮੇਰਾ ਨਾਮ ਨਵਨੀਤ ਸਿੰਘ ਹੈ ਜੀ। Punjab ਐਮੇਚਰ ਬਾਡੀ ਬਿਲਡਿੰਗ ਐਸੋਸੀਏਸ਼ਨ ਦਾ ਮੈਂ ਜਨਰਲ ਸੈਕਟਰੀ ਹਾਂ। ਅੱਜ ਅਸੀਂ ਸਾਰੇ GYM ਐਸੋਸੀਏਸ਼ਨ ਵੱਲੋਂ ਆਏ ਸੀਗੇ ਆਸ਼ੂ ਜੀ ਕੋਲੇ ਆਪਣੇ ਜਿੰਮਾਂ ਦੀਆਂ ਸਮੱਸਿਆਵਾਂ ਲੈ ਕੇ। ਉਹਨਾਂ ਨੂੰ ਅਸੀਂ ਦੱਸਿਆ ਵੀ ਸਾਡੇ ਜਿੰਮਾਂ ਦੇ ਜਿਹੜੇ ਰੈਂਟ ਉਹ ਚੱਲ ਰਹੇ ਨੇ ਲਗਾਤਾਰ, ਦੋ ਢਾਈ ਮਹੀਨੇ ਤੋਂ ਸਾਡੇ GYM ਬੰਦ ਨੇ, ਰੈਂਟ ਚੱਲ ਰਿਹਾ, ਬਿਜਲੀ ਦੇ ਬਿੱਲ ਚੱਲ ਰਹੇ। ਸਾਰੇ ਜਿੰਮ ਵਾਲਿਆਂ ਨੂੰ ਇਹ ਸਮੱਸਿਆ ਆ ਰਹੀ ਹੈ। ਉਹਨਾਂ ਦੇ ਜਿਹੜੇ ਟ੍ਰੇਨਰ ਆ, ਉਹਨਾਂ ਨੂੰ ਪੇ ਕਰ ਰਹੇ ਆ, ਹੁਣ ਤੱਕ ਕਰਦੇ ਰਹੇ ਆ, ਪਰ ਹੁਣ ਅੱਗੇ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਉਹਨਾਂ ਨੂੰ। ਈ ਐਮ I ਉਹਨਾਂ ਦੀ ਚਾਲੂ ਹੈ ਬੈਂਕਾਂ ਦੇ ਵਿੱਚ, ਗੱਡੀਆਂ ਦੀ ਈ ਐਮ I ਉਹਨਾਂ ਦੀ ਚਾਲੂ ਹੈ ਅਤੇ ਉਸ ਤੋਂ ਬਾਅਦ ਰੈਂਟ ਉਹਨਾਂ ਦੇ ਚਾਲੂ ਹੈ, ਬਿਜਲੀ ਦੇ ਬਿੱਲ ਉਹਨਾਂ ਦੇ ਚਾਲੂ ਹੈ। ਅਸੀਂ ਇਹ ਸਾਰੀਆਂ ਸਮੱਸਿਆਵਾਂ ਅਸੀਂ ਆਸ਼ੂ ਜੀ ਮੂਹਰੇ ਰੱਖੀਆਂ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਉਹ ਅੱਜ ਹੀ ਆਪਣੇ ਗੌਰਮੈਂਟ ਨਾਲ ਗੱਲ ਕਰਨਗੇ ਤਾਂ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਰਿਜ਼ਲਟ ਪੈਦਾ ਕੱਢ ਕੇ ਦੇਣਗੇ। ਸਾਡੇ ਬਿਜਲੀ ਦੇ ਬਿੱਲ, ਕਿਰਾਇਆ ਅਤੇ ਹੋਰ ਜੋ ਵੀ ਸਾਡੀਆਂ ਸਮੱਸਿਆਵਾਂ ਨੇ, ਉਹਨਾਂ ਨੇ ਬਹਿ ਕੇ ਸਾਨੂੰ ਚੰਗਾ ਟਾਈਮ ਦੇ ਕੇ ਸੁਣੀਆਂ ਅਤੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਸਾਡੇ ਨਾਲ ਨੇ ਅਤੇ ਜੋ ਵੀ ਉਹ ਬੈਸਟ ਕਰਨਗੇ, ਉਹ ਸਾਡੇ ਵਾਸਤੇ ਕਰਨਗੇ।
ਤੇ GYM ਵਾਲੇ ਕਿੱਥੇ ਤੱਕ ਕਿੱਥੇ ਤੋਂ ਕਿੱਥੇ ਤੱਕ ਆਏ ਆ?
ਇਹ ਸਾਰੇ ਲੁਧਿਆਣੇ ਦੇ ਨੇ ਅੱਜ ਜਿਹੜੇ ਇੱਥੇ ਪਹੁੰਚੇ ਨੇ ਅਤੇ ਸਾਰੇ ਲੁਧਿਆਣੇ ਤੋਂ ਆਏ ਆ, ਹਰੇਕ ਇਲਾਕੇ ਤੋਂ ਆਏ ਆ।
ਕਿਹੜੇ ਕਿਹੜੇ ਇਲਾਕੇ ਦੇ ਕਾ ਆ ਆ ਰਹੇ।
ਹਾਂਜੀ, ਮੈਂ ਪ੍ਰਦੀਪ ਪੱਪੂ। ਅੱਜ ਅਸੀਂ ਸਾਡੇ ਆਨਰੇਬਲ ਮਿਨਿਸਟਰ ਭਰਤ ਭੂਸ਼ਣ ਆਸ਼ੂ ਜੀ ਦੇ ਦਫ਼ਤਰ ਦੇ ਵਿੱਚ ਇੱਕ ਗੁਜ਼ਾਰਿਸ਼ ਲੈ ਕੇ ਆਏ ਸੀਗੇ ਸਾਰੇ ਜਿੰਮਾਂ ਵੱਲੋਂ, ਜਿੰਨੇ ਵੀ ਸਾਡੀ GYM ਫੈਕਲਟੀ ਹੈਗੀ ਆ, GYM ਵਾਲੇ ਹੈਗੇ ਆ, ਕਿਉਂਕਿ ਪਿਛਲੇ ਢਾਈ ਮਹੀਨਿਆਂ ਤੋਂ ਜਿਹੜੇ GYM ਆ, ਉਹ ਤੁਸੀਂ ਦੇਖਿਆ ਵੀ ਬੰਦ ਪਏ ਆ। ਜਦੋਂ ਤੱਕ ਲੋਕਡਾਊਨ ਰਿਹਾ ਵਾ ਤੇ ਅਸੀਂ ਸਰਕਾਰ ਦਾ ਪੂਰਾ ਸਾਥ ਦਿੱਤਾ ਵਾ ਤੇ ਸਭ ਨੇ ਮਿਲ ਕੇ ਸਾਥ ਦਿੱਤਾ ਵਾ, ਪਰ ਹੁਣ ਇਹ ਹੋ ਚੁੱਕਾ ਵੀ ਸਾਰੇ ਦੇ ਸਾਰੇ ਜਿਹੜੇ ਵਿਵਸਾਏ ਆ ਲੋਕਾਂ ਦੇ, ਉਹ ਖੋਲ੍ਹ ਦਿੱਤੇ ਗਏ ਆ। ਤੋ ਇਹਦੇ ਨਾਲ ਇੱਕ GYM ਵਾਲੇ ਦੀ ਇੱਕ ਅਸੀਂ ਰਿਕੁਐਸਟ ਲੈ ਕੇ ਆਏ ਹਾਂ ਵੀ ਇੱਕ ਤਾਂ ਸਾਨੂੰ ਜਿੰਮਾਂ ਨੂੰ ਦੁਬਾਰਾ ਰੀਓਪਨ ਕਰਨ ਦਾ ਜਿਹੜਾ ਵਾ ਉਹ ਮੰਨਿਆ ਜਾਵੇ ਵੀ ਰੀਓਪਨ ਕੀਤੇ ਜਾਣ ਸਾਡੇ GYM. ਨਾਲ ਦੀ ਨਾਲ ਜਿਹੜੇ ਰੈਂਟ, ਈ ਐਮ I ਅਤੇ ਬਿਜਲੀ ਦੇ ਬਿੱਲ ਆ, ਉਹਨਾਂ ਦਾ ਬਹੁਤ ਵੱਡਾ ਇਸ਼ੂ ਆ, ਕਿਉਂਕਿ ਬਿਨਾਂ ਕਮਾਈ ਤੋਂ ਕਿਸੇ ਰੈਂਟ ਭਰਨੇ ਜਾਂ ਬਿਜਲੀ ਦੇ ਬਿੱਲ ਭਰਨੇ ਅੱਜ ਕੱਲ੍ਹ ਬਹੁਤ ਔਖੇ ਆ। ਸੋ ਸਾਰੇ ਸਾਰੇ ਸਾਡੇ GYM ਮੈਂਬਰ ਜਿਹੜੇ ਆ ਤੇ ਇਹ ਇੱਥੇ ਆਏ ਆ ਤੇ ਆ- ਆਸ਼ੂ ਜੀ ਨੂੰ ਅਸੀਂ ਇੱਕ ਗੁਜ਼ਾਰਿਸ਼ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਇੱਕ ਦੱਸਿਆ ਵਾ ਵੀ ਹਾਂ, ਤੁਹਾਡਾ ਜਿਹੜੀ ਸਾਡੀ ਜਿਹੜੀ ਆ ਸੁਣਵਾਈ ਉਹ ਪਹਿਲ ਦੇ ਆਧਾਰ ਤੇ ਹੋਊਗੀ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿਵੇਂ ਹਜ਼ਾਰ ਇੱਕ ਹਜ਼ਾਰ ਸਕੁਅਰ ਫੀਟ ਜਗ੍ਹਾ ਜਿਹੜੀ ਕਿਸੇ ਕੋਲ ਹੈਗੀ ਆ, ਤਾਂ ਉਹਦੇ ਵਿੱਚ ਤਿੰਨ ਮੈਂਬਰ ਇੱਕ ਟਾਈਮ ਦੇ ਵਿੱਚ ਆ ਸਕਦੇ ਆ ਤੇ ਇੱਕ ਇੱਕ ਘੰਟੇ ਤੋਂ ਵੱਧ ਕਿਸੇ ਵੀ ਮੈਂਬਰ ਨੂੰ ਐਕਸਰਸਾਈਜ਼ ਨਾ ਕਰਨ ਦਿੱਤੀ ਜਾਊਗੀ। ਫਿਰ ਇੱਕ ਘੰਟੇ ਤੋਂ ਬਾਅਦ ਜਿਹੜਾ ਅਗਲਾ ਘੰਟਾ ਹੋਊਗਾ, ਉਹਦੇ ਵਿੱਚ ਜਿੰਨਾ ਵੀ GYM ਆ ਉਹਨੂੰ ਸੈਨੀਟਾਈਜ਼ ਕਰਨ ਦੀ ਜ਼ਿੰਮੇਵਾਰੀ ਸਾਡੀ ਰਹੂਗੀ। ਹਰੇਕ ਬੰਦੇ ਨੂੰ ਆਉਣ ਤੋਂ ਪਹਿਲਾਂ ਉਹਦੇ ਹੱਥ ਸੈਨੀਟਾਈਜ਼ ਕਰਾਏ ਜਾਣਗੇ ਤੇ ਜਾਣ ਤੋਂ ਬਾਅਦ ਵੀ ਸੈਨੀਟਾਈਜ਼ ਕਰਾਏ ਜਾਣਗੇ। ਜਿਹੜੇ GYM ਸ਼ੂਜ਼ ਆ, ਉਹ ਹਰੇਕ ਨੂੰ ਕਿਹਾ ਜਾਊਗਾ ਵੀ GYM ਸ਼ੂਜ਼ ਜਿਹੜੇ ਉਹ ਆਪਣੇ ਨਾਲ ਬੈਗ 'ਚ ਕੈਰੀ ਕਰਨ ਤੇ ਬਾਹਰੋਂ ਹੀ ਉਹਨਾਂ ਨੂੰ ਚੇਂਜ ਕਰਕੇ।
ਨਹੀਂ, ਜਿੱਦਾਂ ਕਿ ਫੈਕਟਰੀ ਵਾਲਿਆਂ ਨੇ ਜਾਂ ਕਿੱਦਾਂ ਵੀ ਹੁਣ ਮਸ਼ੀਨਾਂ ਲਾਈਆਂ ਹੋਈਆਂ, ਜਿਹੜਾ ਅੰਦਰ ਐਂਟਰ ਕਰਦਾ ਤੇ ਉਹ ਨਾਲ ਨਾਲ ਉਹ ਉਹ ਚੀਜ਼ਾਂ ਦੀ ਪਾਲਣਾ?
ਬਿਲਕੁਲ ਬਿਲਕੁਲ ਜੀ, ਉਹ ਜਿੱਥੇ ਜਿਹੜਾ ਜਿਹੜਾ GYM, ਵੱਡੇ GYM ਆ, ਉਹ ਜਿਹੜੇ ਅਫੋਰਡ ਕਰਦੇ ਆ, ਉਹ ਵੀ ਕਰ ਸਕਦੇ ਆ ਤੇ ਜਾਂ ਜਿਹੜੇ ਜਿਵੇਂ ਹੈਂਡ ਸੈਨੀਟਾਈਜੇਸ਼ਨ ਆ ਜਾਂ ਥਰਮਾਮੀਟਰ ਆ, ਕਿਸੇ ਵੀ ਸਿਕ ਪਰਸਨ ਨੂੰ ਜਾਂ ਜੇ 'ਚ ਕੋਈ ਸਿੰਪਟਮ ਆਉਂਦਾ ਵਾ ਤਾਂ ਉਹਨੂੰ ਅਸੀਂ GYM ਦੇ ਵਿੱਚ ਅਲਾਉਡ ਨਹੀਂ ਕਰਾਂਗੇ। ਤੇ ਇਹ ਜੋ ਵੀ ਸਾਨੂੰ ਸਰਕਾਰ ਬਾਕੀ ਗਾਈਡਲਾਈਨ ਦਊਗੀ, ਜੋ ਵੀ ਇਹਨਾਂ ਦੀ ਗਾਈਡਲਾਈਨ ਹੋਣਗੀਆਂ, ਤੇ ਮੈਂ ਆਪਣੀ GYM ਸੰਸਥਾ ਵੱਲੋਂ ਇਹ ਸਭ ਨਾਲ ਪ੍ਰੋਮਿਸ ਕਰਦਾ ਵੀ ਉਸ ਨੂੰ ਫੁੱਲਫਿਲ ਕਰਾਂਗੇ ਤੇ ਜੋ ਵੀ ਸਰਕਾਰ ਕਹੂਗੀ ਅਸੀਂ ਉਹਦੇ ਨਾਲ ਚੱਲਾਂਗੇ। ਪਰ ਸਾਡੇ ਜਿਹੜੀ ਇਹ ਫਿਟਨੈਸ ਇੰਡਸਟਰੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਫਿਟਨੈਸ ਇੰਡਸਟਰੀ ਬਹੁਤ ਬੁਰੇ ਦੌਰ ਚੋਂ ਨਿਕਲ ਰਹੀ ਹੈ ਤੇ ਇਹਨੂੰ ਬਚਾਉਣ ਲਈ ਹੁਣ ਗਵਰਨਮੈਂਟ ਨੂੰ ਅੱਗੇ ਆਉਣਾ ਪੈਣਾ।
Ludhiana ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, S M Z News.